ਸਮਾਣਾ ਵਪਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਿਸਾਨੀ ਦੇ ਨਾਮ ਤੇ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਿਸਾਨੀ ਦੇ ਨਾਮ ਤੇ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਮਾਣਾ ਵਪਾਰੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਮਾਣਾ ਵਪਾਰ ਮੰਡਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਵਪਾਰ ਏਕਤਾ ਜਿੰਦਾਬਾਦ, ਵਪਾਰ ਏਕਤਾ ਜਿੰਦਾਬਾਦ,
ਵਪਾਰ ਮੰਡਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਮਾਣਾ ਵਪਾਰ ਮੰਡਲ ਜਿੰਦਾਬਾਦ।
ਗੁੰਡਾਗਰਦੀ, ਗੁੰਡਾਗਰਦੀ ਗੁੰਡਾਗਰਦੀ
ਨਹੀਂ ਚਲੇਗੀ, ਨਹੀਂ ਚਲੇਗੀ।
ਸਮਾਣਾ ਦੇ ਵਿੱਚ ਬੀਜ ਵਿਕਰੇਤਾ ਕੀ ਦੁਕਾਨ ਤੇ ਆ ਕੇ ਕਿਸਾਨਾਂ ਵੱਲੋਂ ਕੋਈ ਮੁੱਦਾ ਉਠਾਇਆ ਗਿਆ ਕਿ ਅਸੀਂ ਬੀਜ ਲੈ ਗਏ ਥੇ ਮਟਰਾਂ ਦਾ, ਤਾਂ ਉਹ ਠੀਕ ਨਹੀਂ ਨਿਕਲਿਆ। ਉਸਕੇ ਬਾਅਦ ਦੁਕਾਨਦਾਰਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਹੈ। ਸਾਰੇ ਵਪਾਰੀ ਇਕੱਠੇ ਹੋ ਕੇ ਪੁਲਿਸ ਨੂੰ ਦਰਖਾਸਤ ਦਿੱਤੀ ਹੈ। ਕਿਸਾਨਾਂ ਨੇ ਕਿਹਾ ਵੀ ਸਤਾਈ ਤਾਰੀਖ ਨੂੰ ਆਵਾਂਗੇ, ਅਸੀਂ ਧਰਨਾ ਦੇਵਾਂਗੇ ਦੁਕਾਨਦਾਰ ਦੇ ਅੱਗੇ। ਦੂਜੇ ਪਾਸੇ ਵਪਾਰੀਆਂ ਨੇ ਕਹਿਤਾ ਹੈ ਵੀ ਅਸੀਂ ਜੇ ਸਤਾਈ ਨੂੰ ਕਿਸਾਨ ਸਾਡੇ ਨਾਲ ਆ ਕੇ ਇਸ ਤਰ੍ਹਾਂ ਦਾ ਵਿਰੋਧ ਕਰਦੇ ਹਾਂ ਤਾਂ ਅਸੀਂ ਇਸਕਾ ਬਾਜ਼ਾਰ ਦੇ ਆਪਣੀ ਦੁਕਾਨਾਂ ਬੰਦ ਕਰਕੇ ਚਾਬੀਆਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਸੌਂਪ ਦਾਂਗੇ। ਲੇਕਿਨ ਹੁਣ ਪ੍ਰਸ਼ਾਸਨ ਨੇ ਇਸ ਮਸਲੇ ਨੂੰ ਕਿਸ ਤਰ੍ਹਾਂ ਹੱਲ ਕਰਨਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਲਗਾਤਾਰ ਇਸ ਤਰ੍ਹਾਂ ਕੇ ਵਿਵਾਦ ਜਿਹੜੇ ਸਾਹਮਣੇ ਆ ਰਹੇ ਹੈ, ਉਹ ਠੀਕ ਨਹੀਂ ਹੈ। ਕਿਸਾਨ ਔਰ ਵਪਾਰੀ ਕੇ बीच का ਰਿਸ਼ਤਾ ਮਜ਼ਬੂਤ ਹੋਣਾ ਚਾਹੀਦਾ ਹੈ। ਆਉਣ ਵਾਲਾ ਸਮਾਂ ਦੱਸੇਗਾ ਸਤਾਈ ਤਾਰੀਖ ਨੂੰ ਇਹ ਮਸਲਾ ਕਿੰਨਾ ਭਖਦਾ ਹੈ।
ਵੀਰ ਜੀ, ਇਹ ਮੇਰੇ ਤੋਂ ਬੀਜ ਲੈ ਗਏ ਏ ਪੀ ਥ੍ਰੀ ਜੀ। ਆ ਜ਼ਿਮੀਦਾਰ ਸੀ ਰੇਤਗੜ੍ਹ ਦਾ, ਭਵਾਨੀਗੜ੍ਹ ਕੋਲ ਪਿੰਡ ਹੈ ਰੇਤਗੜ੍ਹ। ਤੇਰਾ ਮਟਰ ਏ ਪੀ ਥ੍ਰੀ ਨਹੀਂ ਹੈਗਾ। ਚਲੋ ਮੈਂ ਇਨਸਾਨੀਅਤ ਦੇ ਨਾਤੇ ਦੇਖ ਕੇ ਆਇਆ। ਮੈਂ ਕਿਹਾ ਵੀਰੇ, ਮੈਂ ਹੋਰ ਵੀ ਬੀਜ ਵੇਚਿਆ, ਕਿਸੇ ਦੀ ਕੋਈ ਕੰਪਲੇਂਟ ਨਹੀਂ ਆਈ, ਤੇਰੀ ਕੰਪਲੇਂਟ ਕਿਵੇਂ ਹੈ? ਕਹਿੰਦਾ ਮੈਨੂੰ ਨਹੀਂ ਪਤਾ, ਮਟਰ ਜਿਹੜਾ ਸੱਠ ਦਿਨ ਲੈਂਦਾ ਹੈ, ਜਦਕਿ ਸੱਠ ਦਿਨ ਕੋਈ ਮਟਰ ਨਹੀਂ ਲੈਂਦਾ ਸਰ। ਮੇਰੇ ਤੋਂ ਬੀਜ ਲੈ ਗਿਆ ਸੀ ਨੱਬੇ ਕਿਲੋ। ਨੱਬੇ ਕਿਲੋ ਨਾਲ ਉਹਨੇ ਸਾਢੇ ਚਾਰ ਕਿੱਲੇ ਬੀਜ ਤੇ ਨਵੇਂ ਤਕਨੀਕ ਨਾਲ। ਜਦਕਿ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਤੈਨੂੰ ਇਕੱਲੇ ਨੂੰ ਬੀਜ ਨਹੀਂ ਦਿੱਤਾ, ਮੈਂ ਹੋਰ ਜ਼ਿਮੀਂਦਾਰਾਂ ਨੂੰ ਵੀ ਬੀਜ ਦਿੱਤਾ, ਆਪਾਂ ਜ਼ਿਮੀਂਦਾਰ ਉਰੇ ਬੁਲਾ ਲੈਣੇ ਆ, ਤੇਰੀ ਸੈਟੀਸਫਾਈ ਕਰਾ ਦੇਣਾ ਜਿਵੇਂ ਤੂੰ ਹੈਗਾ। ਜੇ ਮੇਰਾ ਕਸੂਰ ਹੋਇਆ, ਤੁਸੀਂ ਜੋ ਮਰਜ਼ੀ ਮੇਰੇ ਤੋਂ ਹਰਜਾਨਾ ਪਾ ਦਿਓ। ਨਾ ਨਾ ਨਾ, ਅਸੀਂ ਨਹੀਂ ਜਾਣਦੇ, ਅਸੀਂ ਤਾਂ ਤੈਨੂੰ ਜਾਣਦੇ, ਤੇਰੇ ਤੋਂ ਬੀਜ ਲੈ ਕੇ ਗਿਆ। ਗੁੰਡਾਗਰਦੀ ਸਵੇਰ ਦੀ ਮੇਰੀ ਦੁਕਾਨ ਤੇ ਚੱਲ ਰਹੀ ਹੈ ਜੀ। ਸਾਢੇ ਚਾਰ ਕਿੱਲੇ, ਡੇਢ ਕਿੱਲਾ ਬੀਜਿਆ ਜਾ ਸਕਦਾ ਜੀ।
ਡੇਢ ਕਿੱਲਾ ਬੀਜਿਆ ਜਾ ਸਕਦਾ, ਉਹਨੇ ਸਾਢੇ ਚਾਰ
ਸਾਢੇ ਚਾਰ ਕਿੱਲੇ ਬੀਜੇ ਨੇ ਨਵੀਂ ਤਕਨੀਕ ਨਾਲ। ਹਾਂਜੀ,
ਬੀਜ ਘੱਟ ਪਾਇਆ,
ਬੀਜ ਘੱਟ ਪਾਇਆ ਹੋਇਆ।
ਆਪਣੀ ਤਕਨੀਕ ਦੇ ਨਾਲ ਉਹਨੇ ਜਿਹੜਾ ਬੀਜਿਆ, ਉਹਦੇ ਕਰਕੇ ਉਹਦਾ ਆਪਦਾ ਨੁਕਸਾਨ ਹੋਇਆ। ਜਦ kisan union ਨਾਲ ਉਹਨੂੰ ਲੈ ਕੇ ਇੱਥੇ ਆ ਗਿਆ।
ਸਵੇਰ ਦੀ ਲਿਖਤਾਈ, ਸਵੇਰੇ ਬਾਰਾਂ ਵਜੇ ਮੈਂ ਸ਼ਿਕਾਇਤ, ਪ੍ਰਸ਼ਾਸਨ ਨੇ ਇਹ ਆਸ਼ਵਾਸਨ ਦਿੱਤਾ ਵੀ ਅਸੀਂ ਤੁਹਾਡੇ ਨਾਲ ਆ, ਵੀ ਤੁਹਾਡੇ ਨਾਲ ਕੋਈ ਨਾਇਨਸਾਫੀ ਨਹੀਂ ਹੋਣ ਦਿਆਂਗੇ।
ਸਾਰਾ
ਸਾਰਾ ਸਮਾਨ ਬੰਦ ਕਰਾਂਗੇ।
ਮੰਡਲ ਇੱਕ
ਸਾਰਾ ਵਪਾਰੀ ਏਕਤਾ।
ਜੋ ਕਿ ਸਤਾਈ ਤਰੀਕ ਦੀ ਉਹ ਧਮਕੀ ਦੇ ਕੇ ਗਏ ਨੇ
ਉਹਦੇ ਜਵਾਬ ਦੇ ਵਿੱਚ ਸਮਾਣੇ ਦਾ ਜਿਹੜਾ ਵਪਾਰ ਮੰਡਲ ਹੈ ਸਾਰਾ ਸਾਡੇ ਨਾਲ ਖੜਾ। ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਆਪਣੀਆਂ ਦੁਕਾਨਾਂ ਬੰਦ ਕਰਕੇ, ਵਪਾਰੀ ਸਾਰੇ ਆਪਣੀਆਂ ਦੁਕਾਨਾਂ ਬੰਦ ਕਰਕੇ ਐਸਡੀਐਮ ਦੇ ਮੂਹਰੇ ਆਪਣੀਆਂ ਚਾਬੀਆਂ ਦੇ ਕੇ ਆਵਾਂਗੇ ਵੀ ਹੁਣ ਤੋਂ ਤੁਸੀਂ ਦੁਕਾਨਾਂ ਚਲਾਓ, ਆਹ ਲੋਕਾਂ ਨੇ ਸਾਨੂੰ ਤੰਗ ਪ੍ਰਸ਼ਾਸਨ ਕਰ ਰੱਖਿਆ। ਹੁਣ ਅਸੀਂ ਸਤਾਈ ਤਰੀਕ ਦੇ ਅਸੀਂ ਇਹਨਾਂ ਨੂੰ ਵੀ ਕੋਲ ਇਹਨਾਂ ਨੂੰ ਦੱਸਤਾ, ਦੇਖੋ ਜੇ ਕੋਈ ਅਵੀ ਨਵੀ ਹੁੰਦੀ ਆ, ਆਪਸੀ ਟਕਰਾਅ ਹੁੰਦਾ, ਉਹਦਾ ਜ਼ਿੰਮੇਦਾਰ ਜਿਹੜਾ ਹੈ ਪ੍ਰਸ਼ਾਸਨ ਆਪ ਹੋਊਗਾ। ਇਹਨਾਂ ਇਹਨਾਂ ਦੀ ਦੁਕਾਨ ਤੇ ਆ ਕੇ ਉਹਨਾਂ ਨੇ ਇਹਨਾਂ ਨੂੰ ਥ੍ਰੈਟ ਕਰਨਾ ਸ਼ੁਰੂ ਕਰਤਾ ਵੀ ਚਾਰ ਲੱਖ ਰੁਪਈਆ ਸਾਨੂੰ ਦਿਓ, ਨਿਬੜੂਗਾ ਤਾਂ। ਇਹ ਵ- ਵਪਾਰੀ ਹੈ ਕਿ ਅਠਾਰਾਂ ਹਜ਼ਾਰ ਰੁਪਏ ਦਾ ਜੇ ਇਹਨੇ ਬੀਜ ਦਿੱਤਾ, ਉਹਨੇ ਆਪਣੀ ਤਕਨੀਕ ਨਾਲ ਗਲਤ ਵੇਚਤਾ ਤੇ ਇਹਦੇ ਇਹਦਾ ਕੀ ਕਸੂਰ ਹੈ? ਹੁਣ ਉਸ ਤੋਂ ਬਾਅਦ ਇਹ ਚਾਰ ਲੱਖ ਰੁਪਏ ਕਿਵੇਂ ਦਊਗਾ? ਇਹੋ ਜਿਹਾ ਕਿਹੜਾ ਵਪਾਰ ਹੈ ਜਿਹੜਾ ਅਠਾਰਾਂ ਹਜ਼ਾਰ ਰੁਪਏ ਲਾਓ, ਤਿੰਨ ਮਹੀਨੇ ਬਾਅਦ ਜਿਹੜਾ ਹੈ ਚਾਰ ਲੱਖ ਰੁਪਈਆ ਹੋ ਜਾਂਦਾ? ਇਹਦਾ ਸਰਿਆ ਸਰਾਸਰ ਗੁੰਡਾਗਰਦੀ ਹੈ।
ਹਾਂਜੀ, ਕਿਸ- kisan union ਵਾਲੇ ਦੀ ਦੁਕਾਨ ਤੇ ਆਏ ਤੇ ਇਹਨੂੰ ਕਹਿੰਦੇ ਵੀ ਤੂੰ ਸਾਨੂੰ ਜਿਹੜਾ ਪੈਸਾ ਮੁਆਵਜ਼ਾ ਵਾ ਸਾਨੂੰ ਦੇ ਚਾਰ ਲੱਖ ਰੁਪਈਆ। ਇਹ ਮਟਰ ਏ ਪੀ ਥ੍ਰੀ ਸੱਠ ਕਿਲੋ ਮਟਰ, ਡੇਢ ਕਿ ਇੱਕ ਕਿੱਲੇ ਦਾ ਬੀਜ ਲੈ ਗਏ, ਨੱਬੇ ਕਿਲੋ ਲੈ ਗਏ, ਡੇਢ ਕਿੱਲੇ ਦਾ, ਡੇਢ ਕਿੱਲੇ ਦਾ ਬੀਜ ਲੈ ਗਏ ਤੇ ਜਦ ਇਹ ਬੀਜਿਆ ਦੀ ਉਹ ਚਾਰ ਕਿੱਲੇ, ਸਾਢੇ ਚਾਰ ਕਿੱਲੇ।
ਕਿਸ ਚੀਜ਼ ਦਾ ਚਾਰ ਲੱਖ? ਇੱਕ ਕਿੱਲੇ, ਡੇਢ ਕਿੱਲੇ ਦਾ, ਜਦ ਕਿ ਬੀਜਿਆ ਕਿੰਨੇ ਕਿੱਲੇ ਜੀ?
ਫਿਰ ਉਹ ਕਹਿੰਦੇ ਵੀ ਮਟਰ ਪੱਕਿਆ ਨਹੀਂ ਹੈਗਾ, ਮਟਰ ਛਿੱਦਾ ਰਹਿ ਗਿਆ, ਮੌਸਮ ਦੀ ਮਾਰ ਕਰਕੇ ਕਰਕੇ ਉਹ ਗਰਮੀ ਬਹੁਤ ਜ਼ਿਆਦਾ ਹੋ ਗਈ, ਉਹਦੇ ਕਰਕੇ ਹੋ ਗਿਆ ਤੇ ਮਟਰ ਦਾ ਬੀਜ ਵੀ ਪੂਰਾ ਨਹੀਂ ਪਾਇਆ, ਕੁਛ ਨਹੀਂ ਪਾਇਆ। ਸੁਣ ਲਓ ਗੱਲ ਤੁਸੀਂ।
ਬਾਂਸਲ ਸਾਹਿਬ, ਤੁਸੀਂ ਲੰਬੇ ਨੇ ਤੁਹਾਡਾ
ਇੱਕ ਕੱਲਾ ਕੱਲਾ ਬੰਦਾ ਏ, ਹੋਰ ਨਹੀਂ ਹੈ।
ਅਤੇ ਇਹ ਐਕਸ਼ਨ ਇਸ ਤਰ੍ਹਾਂ ਵੀ ਜਦ ਅਸੀਂ ਵਪਾਰੀ ਏਕਤਾ ਅਸੀਂ ਇਕੱਠੇ ਹੋਏ ਵੇ, ਸਾਡਾ ਕੋਈ ਵਿਗਾੜ ਨਹੀਂ ਸਕਦਾ ਕੁਛ, ਪ੍ਰਸ਼ਾਸਨ ਸਾਡੇ ਨਾਲ ਹੈ, ਕੁਛ ਨਹੀਂ ਕੋਈ ਵਿਗਾੜ ਸਕਦਾ, ਚਾਹੇ ਕੁਛ ਵੀ ਹੈ, ਚਾਹੇ ਕਿਸਾਨ ਨਾਲ ਚਾਹੇ ਦਸ ਇਕੱਠੀਆਂ ਹੋ ਕੇ ਆ ਜਾਣ।
ਇਹਨਾਂ ਦੀ ਹੈਬਿਟ ਬਣ ਚੁੱਕੀ ਚੌਧਰੀ ਸਾਹਿਬ।
ਕੀ ਫੈਸਲਾ ਕਰਿਆ ਵਪਾਰੀ ਨੇ ਇਕੱਠੇ?
ਅਸੀਂ ਫੈਸਲਾ ਇਹ ਕਰਿਆ ਵੀ ਜੇ ਸਤਾਈ ਤਰੀਕ ਨੂੰ ਆਉਂਦੇ ਨੇ, ਅਸੀਂ ਬਾਜ਼ਾਰ ਬੰਦ ਕਰਾਂਗੇ, ਆਪਣੀ ਦੁਕਾਨਾਂ ਬੰਦ ਕਰਾਂਗੇ, ਚਾਬੀਆਂ ਐਸ ਡੀ ਐਮ ਨੂੰ ਦੇਵਾਂਗੇ ਜਾ ਕੇ, ਐਸ ਡੀ ਐਮ ਨੂੰ ਦੇ ਕੇ ਅਸੀਂ ਵੀ ਕਹਾਂਗੇ ਵੀ ਤੁਸੀਂ ਦੁਕਾਨਾਂ ਸਾਹਮਣੇ ਦਿੱਤਾ ਆਸ਼ਵਾਸਨ ਵੀ ਐਸ ਐਚ ਓ ਸਾਹਿਬ ਆਉਣਗੇ, ਸੁਣ ਲਓ ਗੱਲ ਵੀ ਉਹਨਾਂ ਨੂੰ ਸਾਰੀ ਰਿਪੋਰਟ ਤੁਹਾਡੀ ਹਾਂ ਉਹਨਾਂ ਧਿਆਨ ਜਾ ਕੇ ਉਹਨਾਂ ਪਹਿਲ ਦਿੱਤੀ ਹੋਈ ਹੈ।
ਤੇ ਪ੍ਰਸ਼ਾਸਨ ਯਾਨੀ ਜੋ ਮਾਮਲਾ ਸੀਗਾ, ਅੱਜ ਦੀ ਕਾਰਵਾਈ ਉਹਨਾਂ ਦੇ ਧਿਆਨ ਚ ਲਿਆਤੀ ਹੈ ਤੁਸੀਂ?
ਉਹ ਕਹਿੰਦੇ ਵੀ ਉਹ ਆਉਣਗੇ, ਸੁਣ ਲਓ ਗੱਲ, ਉਸ ਤੋਂ ਬਾਅਦ ਕਾਰਵਾਈ ਹੋਏਗੀ।
ਬਿਲਕੁਲ ਗਲਤ ਤਰੀਕੇ ਨਾਲ ਦੇਖ ਰਹੇ ਹਾਂ ਜੀ। ਇਹ ਇਹਨਾਂ ਨੇ ਗੁੰਡਾਗਰਦੀ ਬਹੁਤ ਵਧਾ ਰੱਖੀ ਹੈ। ਇਹਨਾਂ ਨੇ ਸੱਠ ਕਿਲੋ ਨੱਬੇ ਕਿਲੋ ਬੀਜ ਲਿਜਾ ਕੇ ਡੇਢ ਕਿੱਲੇ ਦਾ, ਚਾਰ ਕਿੱਲੇ ਦੇ ਲਗਭਗ ਇਹਨਾਂ ਨੇ ਬੀਜ ਬੀਜਿਆ, ਚਾਰ ਸਵਾ ਚਾਰ ਕਿੱਲੇ। ਜਦ ਬੀਜ ਇਹਨਾਂ ਨੇ ਘੱਟ ਪਾਇਆ, ਬਾਈ ਕਿਲੋ ਕਿੱਲੇ ਦੇ ਹਿਸਾਬ ਨਾਲ ਪਾਇਆ, ਤਾਂ ਉਨੀ ਝਾੜ ਨਿਕਲੇਗਾ। ਫਿਰ ਮੌਸਮ ਦੇਖੋ ਕਿੰਨਾ ਗਰਮੀ ਹੋ ਰਹੀ ਹੈ, ਉਹਦੇ ਮੁਤਾਬਕ ਝਾੜ ਤਾਂ ਘੱਟ ਨਿਕਲ ਨਹੀਂ ਨਿਕਲਦਾ। ਇਹ ਕਹਿੰਦੇ ਇੱਥੋਂ ਦੇ ਗਲਤ ਕੀਤਾ, ਆਹ ਕੀਤਾ। ਆ ਕੇ ਦੁਕਾਨਦਾਰ ਨੂੰ, ਸ਼ਾਲੋ ਨੂੰ ਬਹੁਤ ਗਲਤ ਗੱਲਾਂ ਕਰੀਆਂ ਨੇ। ਬਹੁਤ ਗੁ- ਕਹਿੰਦਾ ਨਹੀਂ ਮੈਂ ਕਹਿ ਰਿਹਾ ਮੋਬਾਈਲ ਤੇ।
ਇਹ ਪਹਿਲਾਂ ਵੀ ਕਦੇ ਇਦਾਂ ਦਾ ਮਾਮਲਾ ਕੋਈ ਸਾਹਮਣੇ ਆਇਆ?
ਨਹੀਂ, ਪਹਿਲਾਂ ਕਦੀ ਐਦਾਂ- ਨਹੀਂ, ਕਦੀ ਮੈਂ ਇਹੋ ਜਿਹੀ ਕੋਈ ਗੱਲ ਨਹੀਂ ਹੋਈ।
ਇਹ ਅੱਜ ਪਹਿਲੀ ਵਾਰੀ ਆਇਆ ਇਹ।
ਹਾਂ, ਪਹਿਲੀ ਵਾਰੀ ਆਇਆ ਜੀ ਇਹ।
ਫੈਸਲਾ ਕਰ ਰਹੇ ਅੱਜ?
ਵਪਾਰੀਆਂ ਵੱਲੋਂ ਕੀ ਫਿਰ ਅਗਲਾ ਸਟੈਪ ਚੱਕਿਆ ਗਿਆ?
ਸਾਡਾ ਸਟੈਪ ਇਹੀ ਹੈ ਜੀ, ਜੇ ਸਤਾਈ ਤਰੀਕ ਨੂੰ ਉਹ ਕਹਿੰਦੇ ਵਾਰਨਿੰਗ ਦੇ ਕੇ ਵੀ ਸਤਾਈ ਤਰੀਕ ਨੂੰ ਅਸੀਂ ਆਵਾਂਗੇ, ਜੇ ਸਤਾਈ ਤਰੀਕ ਨੂੰ ਉਹ ਆਉਂਦੇ ਨੇ, ਪ੍ਰਸ਼ਾਸਨ ਨੇ ਕੋਈ ਗੱਲ ਨਹੀਂ, ਸਾਰਾ ਬਾਜ਼ਾਰ ਬੰਦ ਕਰਕੇ ਅਸੀਂ ਧਰਨਾ ਲਾ ਕੇ ਚਾਬੀਆਂ ਐਸਡੀਐਮ ਸਾਹਿਬ ਕੋਲ ਦਿਆਂਗੇ।
ਜੀ ਰਾਮ ਸਾਧੂ ਰਾਮ ਦੇ ਜੀ, ਅਸੀਂ ਇਹਨਾਂ ਤੋਂ ਏ ਪੀ ਥ੍ਰੀ ਕਹਿ ਕੇ ਲਿਆ ਜੀ। ਏ ਪੀ ਥ੍ਰੀ ਸੱਠਾਂ ਮਟਰ ਹੁੰਦਾ ਜਿਹੜਾ ਸੱਠ ਵੱਢ ਦਿਨਾਂ ਚ ਟੁੱਟ ਜਾਂਦਾ ਜੀ, ਤੇ ਉਸ ਅਸੀਂ ਇਹਨੇ ਤੋਂ ਦੋ ਸੌ ਰੁਪਏ ਦੇ ਹਿਸਾਬ ਨਾਲ ਰੇਟ ਲਿਆ ਜੀ, ਕੁਆਂਟਲ ਬੀਜ ਲਏ ਜੀ। ਉਹ ਇੱਕ ਸੌ ਵੀਹ ਦਿਨ ਲੈ ਗਏ ਜੀ, ਮਟਰ ਅੱਜ ਤੱਕ ਵੀ ਨਹੀਂ ਪੱਕਿਆ ਉਹ।
ਇਹ ਆ ਕੋਈ ਸੰਜੀਵ ਕੁਮਾਰ ਅ, ਪੁੱਤਰ ਧਰਮਪਾਲ ਜਿਹੜਾ ਸੀਗਾ ਗੋਇਲ, ਕ੍ਰਿਸ਼ਨਾ ਬਸਤੀ ਇਹਨਾਂ ਦੁਕਾਨ ਹੈ ਇੱਥੇ ਉਹ ਬੀਜਾਂ ਦੀ, ਉਹ ਤੋਂ ਕੋਈ ਜ਼ਿਮੀਂਦਾਰ ਬੀਜ ਲੈ ਗਏ ਸੀ ਤੇ ਉਹ ਫਿਰ ਘੱਟ ਝਾੜ ਝੂੜ ਨਿਕਲਿਆ ਹੋਣਾ, ਇਸ ਕਰਕੇ ਉਹ ਆਏ ਸੀ ਦੁਕਾਨ ਤੇ।
ਤੇ ਕੀ ਮਸਲਾ ਸੀਗਾ ਜੀ ਇਹਨਾਂ ਦਾ ਜਿਹੜੇ ਅੱਜ ਇਹ?
ਇਹਨਾਂ ਦਾ ਆਪੇ dispute ਹੋ ਗਿਆ ਸੀ। ਹੁਣ ਦਰਖਾਸਤਾਂ ਦਿੱਤੀਆਂ, ਦੋਵਾਂ ਤਰ੍ਹਾਂ ਨੂੰ ਬੁਲਾ ਰਹੇ ਆ।
ਇਹਨਾਂ ਨੇ ਇਹ ਵੀ ਕਿਹਾ ਵੀ ਜੇ ਸਤਾਈ ਨੂੰ ਦੁਬਾਰਾ ਆਵਾਂਗੇ, ਅਸੀਂ ਬਾਜ਼ਾਰ ਚਾਬੀ ਬੰਦ ਕਰ ਬੰਦ ਕਰਾਂਗੇ।
ਨਹੀਂ, ਅਜੇ ਐਵੇਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ, ਪਰ ਇਹ ਕਹਿ ਰਹੇ ਨੇ ਜ਼ਰੂਰ, ਪਰ ਸਾਡੇ ਕੋਲ ਗੱਲ ਐਵੇਂ ਸਾਹਮਣੇ ਨਹੀਂ ਆਈ।
ਤੇ ਕੁਝ ਵਪਾਰੀਆਂ ਨੇ ਇਹ ਕਿਹਾ ਕਿ ਵੀ ਉਹਨਾਂ ਦੀ ਦੁਕਾਨ ਤੇ ਆ ਕੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ।
ਨਹੀਂ ਨਹੀਂ, ਅਸੀਂ ਸਾਡੇ ਉੱਥੇ ਮੁਲਾਜ਼ਮ ਜਾ ਕੇ ਆਏ ਨੇ, ਪੂਰਨ ਸਿੰਘ ਤੇ ਸੋਮਨਾਥ ਗਏ ਸੀਗੇ ਦੋਵੇਂ ਪੜਤਾਲ ਕਰਨ।
ਨਹੀਂ ਨਹੀਂ, ਵਪਾਰੀਆਂ ਦੀ ਦੁਕਾਨ ਤੇ ਕੋਈ ਆਏ ਸੀਗੇ, ਉਹਨਾਂ ਨੇ ਆ ਕੇ ਗਲਤ ਸ਼ਬਦਾਵਲੀ ਦੀ ਵਰਤੋਂ।
ਨਹੀਂ, ਆ ਬੀਜ ਕਰਕੇ ਇਹਨਾਂ ਦਾ ਹੋਇਆ। ਉਹ ਕਹਿੰਦੇ ਵੀ ਘੱਟ ਝਾੜ ਨਿਕਲਿਆ, ਵੀ ਝੱਟ ਇਹ ਕਹਿੰਦੇ ਵੀ ਅਸੀਂ ਪੂਰਾ ਬੀਜ ਦਿੱਤਾ ਸੀ। ਇਹ ਪ੍ਰੋਬਲਮ ਆ ਰਹੀ ਹੈ ਦੋਵਾਂ।
ਕੈਮਰਾਮੈਨ ਡੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.